ਕੀ ਗਾਣਾ ਚਾਹੋਗੇ ਅੱਜ ਮੁਬਾਰਕਾਂ ਦੇਣਾ ਹੈ ਪੰਜਾਬ ਦੀ ਧੀ ਨੂੰ ਅ ਬਿਲਕੁਲ ਜੀ ਸਭ ਤੋਂ ਪਹਿਲਾਂ ਸਾਡੀ ਧੀ ਨਕੁਦਰ ਦੀ ਧੀ ਜਿਹੜੀ ਏਸ਼ੀਅਨ ਚੈਂਪੀਅਨਸ਼ਿਪ ਕਰਾਟੇ ਦੀ ਜਿੱਤ ਕੇ ਆਈ ਹੈ ਔਰ ਸਾਡੇ ਲਈ ਬਹੁਤ ਫਖਰ ਦੀ ਗੱਲ ਹੈ ਬਹੁਤ ਮਾਣ ਦੀ ਗੱਲ ਹੈ ਔਰ ਇਹ ਗੱਲ ਮੈਂ ਸਭ ਦੇ ਸਾਹਮਣੇ ਵੀ ਕਹਿਣ ਨੂੰ ਤਿਆਰ ਕਿ ਜਿਹੜੀ ਹੁਣੇ ਕਹਿ ਕੇ ਆਤੀਆਂ ਕਿ ਅਸੀਂ ਸੁਣਦੇ ਸੀ ਅਸੀਂ ਦੂਰੋਂ ਟੀਵੀ 'ਚ ਦੇਖਦੇ ਸੀ ਕਿ ਏਸ਼ੀਅਨ ਮੈਡਲ ਕਿਹੋ ਜਿਹਾ ਹੁੰਦਾ ਔਰ ਅਸੀਂ ਹੱਥ ਲਾ ਕੇ ਦੇਖ ਰਹੇ ਹਾਂ ਇਨਾਂ ਦੀ ਬਦੌਲਤ ਹੈ ਕਿ ਇੱਕ ਬੱਚਾ ਸਾਡੇ ਇੱਥੋਂ ਇੱਕ ਵਧੀਆ ਸਟਾਰ ਬਣ ਕੇ ਨਿਕਲ ਗਿਆ ਜਿਨੇ ਸਾਨੂੰ ਅੱਖਾਂ ਦੇ ਨਾਲ ਆਪਣੀਆਂ ਅੱਖਾਂ ਦੇ ਨਾਲ ਇਹ ਮੈਡਲ ਦੇਖਣ ਦਾ ਮੌਕਾ ਦਿੱਤਾ ਔਰ ਬੱਚੇ ਨੂੰ ਬਹੁਤ-ਬਹੁਤ ਪਿਆਰ ਬਹੁਤ ਸਤਿਕਾਰ ਔਰ ਬਹੁਤ ਅੱਗੇ ਵਧੇ ਔਰ ਜਿੱਥੇ ਤੱਕ ਇਹ ਜਾਣਾ ਚਾਹੇ ਅਸੀਂ ਇਹਨੂੰ ਹਰ ਸੰਭਵ ਮਦਦ ਜਿਹੜੀ ਆ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਜਿਵੇਂ ਬੱਚੇ ਨੇ ਕਿਹਾ ਕਿ ਵੀ ਮੇਰਾ ਟਾਰਗੇਟ ਜਿਹੜਾ 골ਡ ਹੈ ਔਰ ਮੈਨੂੰ ਮੈਨੂੰ ਲੱਗਦਾ ਇਹ ਸਾਨੂੰ ਆਪਣਾ ਟਾਰਗੇਟ ਬਣਾ ਲੈਣਾ ਚਾਹੀਦਾ ਕਿ ਅਗਲੀ ਵਾਰੀ ਇਹ 골ਡ ਲੈ ਕੇ ਆਵੇ ਤੇ ਅਸੀਂ ਉਹਦੇ ਵਿੱਚ ਕੀ ਕੀ ਮਦਦ ਕਰੀਏ ਜਦ ਇੱਕ ਕਾਰਮਾ ਬਣ ਕੇ ਇਹਦੇ ਪਿੱਛੇ ਚੱਲੇ ਕਿ ਵੀ ਅਸੀਂ 골ਡ ਮਾਈਨਿੰਗ ਜਿਹੜਾ ਉਹ ਜਿੱਤ ਕੇ ਲੈ ਕੇ ਆਣਾ ਔਰ ਸਭ ਤੋਂ ਵੱਡੀ ਗੱਲ ਪੇਰੈਂਟਸ ਮਾਂ-ਬਾਪ ਸ਼ਹਿਰ ਦੀ ਜ਼ਿੰਮੇਵਾਰੀ ਕਾਉਂਸਲਰ ਵੀ ਨੇ ਆਪਣੇ ਪਰਿਵਾਰਾਂ ਦੀ ਸਾਰੇ ਖਾਨਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੇ باوجود ਇਹਨਾਂ ਨੇ ਐਕਸਟਰਾ ਮਿਹਨਤ ਕੀਤੀ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਵਿੱਚ ਇਹ ਐ ਐਕਸਟਰਾ ਮਿਹਨਤ ਦਾ ਨਤੀਜਾ ਹੈ ਕਿ ਅੱਜ ਸਾਡੇ ਸ਼ਹਿਰ ਦਾ ਸਟਾਰ ਜਿਹੜਾ ਹੈ ਇਹ ਪੰਜਾਬ ਦਾ ਨਹੀਂ ਸਾਡੇ ਦੇਸ਼ ਦਾ ਸਟਾਰ ਹੈ। ਇਸ ਬੱਚੇ ਨੂੰ ਜਿਹੜਾ ਹੈਗਾ 15 ਅਗਸਤ ਤੇ ਸਨਮਾਨਿਤ ਕੀਤਾ ਜਾਊ। ਅ ਬਿਲਕੁਲ 15 ਅਗਸਤ ਤੇ ਵੀ ਸਨਮਾਨਿਤ ਕੀਤਾ ਜਾਏਗਾ ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਅ ਕੋਈ ਨਾ ਕੋਈ ਸਪੈਸ਼ਲ ਪ੍ਰੋਗਰਾਮ ਵੀ ਕਰਾਂਗੇ ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸਨਮਾਨਿਤ ਕਰਾਂਗੇ ਇਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਔਰ ਸਾਡੇ ਸੁਖਿੰਦਰ ਸਿੰਘ ਗੜਵਾਲ ਦੀ ਬੇਟੀ ਜਿਹੜੀ ਆ ਉਹ ਅ singing ਦੇ ਵਿੱਚ ਰਨਰ ਅਪ ਬਣ ਕੇ ਆਈ ਆ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਵੱਡੀਆਂ ਅਚੀਵਮੈਂਟਸ ਹੁੰਦੀਆਂ ਇਹ ਜਿਨ੍ਹਾਂ ਦਾ ਸਾਨੂੰ ਉਹਨਾਂ ਨੂੰ ਸਨਮਾਨਿਤ ਕਰਨ ਦਾ ਮੌਕਾ ਮਿਲਦਾ ਔਰ ਮੇਰੀ ਇੱਕ ਕੋਸ਼ਿਸ਼ ਹੋਰ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੀ ਮੈਨੂੰ ਮਨਜੋਗ ਸਿੰਘ ਸਾਹਿਬ ਦਾ ਸਮਾਂ ਮਿਲੇ ਤੇ ਮੈਂ ਆਪਣੇ ਹਲਕੇ ਦੇ ਸਾਰੇ 스타 ਜਿਹੜੇ ਪਲੇਅਰ ਵੀ ਨੇ singing ਵਾਲੇ ਨੇ এডਿਕੇਸ਼ਨ ਵਾਲੇ ਨੇ ਜਿਨ੍ਹਾਂ ਨੇ ਮੇਰੇ ਕੋਲ ਜਿਨ੍ਹਾਂ ਨੇ ਮੇਰੇ ਕੜਾਵੇ ਦੇ ਵਿੱਚ ਆ ਸਕੇ ਮੈਂ ਉਹਨਾਂ ਦੀ ਮਾਨਜੁਕ ਸੀਐਮ ਸਰ ਦੇ ਨਾਲ ਮੀਟਿੰਗ ਕਰਵਾਉਂਗੀ ਤਾਂ ਕਿ ਉਹਨਾਂ ਦਾ ਮੋਰਲ ਵੀ ਜਿਹੜਾ ਬੂਸਟ ਹੋਵੇ ਉਹ ਹੋਰ ਕੰਫੀਡੈਂਟ ਵੀ ਹੋਣ ਔਰ ਅਸੀਂ ਇਹਨਾਂ ਲਈ ਅੱਗੋਂ ਜਿਹੜੇ ਕੋਈ ਸਹੂਲਤਾਂ ਪੈਦਾ ਕਰਨਾ ਚਾਹੁੰਦੇ ਆ ਜਾਂ ਕੋਈ ਰਾਹਤ ਦੇਣੀ ਆ ਜਿਹੜੀ ਇਹਨਾਂ ਦੇ ਅੱਗੇ ਵਧਣ ਦੇ ਵਿੱਚ ਜਿਹੜੀ ਸਾਡੀ ਮਦਦ ਹੋਵੇ ਉਹ ਵੀ ਸਾਨੂੰ ਜਿਹੜੀ ਈਜ਼ੀਲੀ ਮਿਲ ਸਕੇ ਮੈਂ ਕਈ ਵਾਰ ਦੇਖਣ ਜਾਂਦਾ ਬੱਚੇ ਜਿਹੜੇ ਹੈਗੇ ਉਹਦਾ ਟੈਨੈਂਟ ਜਿਹੜਾ ਹੈਗਾ ਅੱਗੇ ਆਉਣਾ ਚਾਹੁੰਦਾ ਪਰ ਇਹ ਵਾਰੀ ਪੈਸੇ ਕੋਈ ਜਿਹੜਾ ਹੈਗਾ ਪਿੱਛੇ ਰਹਿ ਜਾਂਦਾ ਕਿਸ ਤਰ੍ਹਾਂ ਦੇ ਇਹ ਇਹ ਪੰਜਾਬ ਦੀ ਧੀ ਆ ਔਰ ਇਸ ਦੇਸ਼ ਦੀ ਧੀ ਆ ਔਰ ਤੁਹਾਡੇ ਨਾਲ ਵਾਦਾ ਕਰਦੇ ਆ ਕਿ ਵੀ ਜਿੱਥੇ ਵੀ ਕਿਤੇ ਸਾਡੀ ਜ਼ਰੂਰਤ ਪੈ ਜਵੇ ਜਿੱਥੇ ਲੱਗੇ ਕਿ ਇੱਥੇ ਹੁਣ ਪੈਸੇ ਦੀ ਜ਼ਰੂਰਤ ਆ ਅਸੀਂ ਸਾਰੇ ਇਹਨਾਂ ਦੀ ਪਿੱਛੇ ਪਿੱਛੇ ਖੜੇ ਹੋਵਾਂਗੇ ਪੂਰਾ ਔਰ ਕਦੀ ਵੀ ਪੈਸਿਆਂ ਦਾ ਕਰਕੇ ਜਿਹੜਾ ਇਹਨਾਂ ਨੂੰ ਪਿੱਛੇ ਨਹੀਂ ਜਾਣਦੇ ਕਿਉਂਕਿ ਪਰਿਵਾਰ ਨੇ ਅੱਜ ਤੱਕ ਜਸ ਕੁੱਪਨੀ ਕਾਫੀ ਮਿਹਨਤ ਕਰਕੇ ਇਹ ਜਾ ਤਰਸ ਜੀ ਪੰਜਾਬ ਸਰਕਾਰ ਦੀ ਧੂਤੀ ਬਣਦੀ ਕਿ ਇਸ ਬੱਚੇ ਨੂੰ ਜਿਹੜੀ ਉਮਾਲੀ ਸਹਾਇਤਾ ਦੇ ਨਾਲ ਨਾਲ ਜਿਹੜੀ ਤਕਨੀਕ ਦੀ ਨਵੀਂ ਕੋਈ ਐਦਾ ਦੀ ਸੰਸਥਾ ਹੈਗੀ ਜਿਹੜੀ ਸਾਡੇ ਪੰਜਾਬ ਵਿੱਚ ਜਿੱਥੇ ਬੱਚੇ ਨੂੰ ਅਕੈਡਮੀ ਚ ਪਾਇਆ ਜਾਵੇ ਕੀ ਪੰਜਾਬ ਸਰਕਾਰ ਨੇ ਸਾਫ ਬਿਲਕੁਲ ਐਸੇ ਕਰਕੇ ਮੈਂ ਮਾਨਜੋਗ ਸਿੰਘ ਸਾਹਿਬ ਦੇ ਕੋਲ ਇਹਨਾਂ ਨੂੰ ਮਿਲਾਉਣ ਲੈ ਕੇ ਜਾਵਾਂਗੀ ਤਾਂ ਕਿ ਅਗਲੀ ਜ਼ਿੰਮੇਵਾਰੀ ਚੜੀ ਉਹ ਸਰਕਾਰ ਸੰਭਾਲੇ ਔਰ ਅਸੀਂ ਇਸ ਬੱਚੇ ਨੂੰ ਇਹਦੇ ਟਾਰਗੇਟ ਤੱਕ 골ਡ ਮੈਡਲ ਤੱਕ ਪਹੁੰਚਾ ਸਕੀਏ ਸਰਕਾਰ ਦਾ ਖੇਡ ਕੋ ਕੰਮ ਖੇਡ ਕੋਟੀ ਇਸ ਬੱਚੇ ਨੂੰ ਜਿਹੜੀ ਬਾਤਨੀ ਹੈ ਜਿਹੜੀ ਮਿਹਨਤ ਹੈ ਕਿ ਉਹ ਅਸੀਂ ਚੁੰਨਿਆ ਕਿ ਸਾਡੇ ਹਲਕੇ ਦਾ ਇਹ ਬੱਚਾ ਹੈ ਇਹ ਸਾਡੇ ਪਹਿਲਾ ਬੱਚਾ ਹੈ ਇਦਾਂ ਦਾ ਜਿਹੜੇ ਏਸ਼ੀਆ ਵਿੱਚ ਆਪਣੀ ਨਾ ਉਹ ਆਪਣੀ ਤੇ ਮਾਈ ਜੀ ਕਿਸੇ ਗੱਲ ਕਰ ਰਹੇ ਨੇ ਜਿਹੜਾ ਸਰਕਾਰੀ ਕੋਟਾ ਖੇਡ ਕੋਟੇ ਦੇ ਵਿੱਚ ਕੋਈ ਨੌਕਰੀ ਜਾਂ ਇਤਨੀ ਕੁਝ ਇਸ ਬੱਚੇ ਦੇ ਕਰ ਸਕਦੇ ਆ ਬਿਲਕੁਲ ਸਭ ਤੋਂ ਪਹਿਲਾਂ ਤੇ ਇਹ ਇਹਨਾਂ ਨੂੰ ਇਹਨਾਂ ਦੇ ਟਾਰਗੇਟ ਤੱਕ ਪਹੁੰਚਾਉਣਾ ਹੁੰਦਾ ਸਭ ਤੋਂ ਪਹਿਲੀ ਮਦਦ ਹੁੰਦੀ ਆ ਕਿ ਬੱਚੇ ਨੂੰ ਉਹਨੂੰ ਅੱਗੇ ਵਧਣ ਵਾਸਤੇ ਜੋ ਜੋ ਸੂਣਤਾਂ ਸਰਕਾਰ ਵੱਲੋਂ ਮਿਲਦੀਆਂ ਪਹਿਲਾਂ ਉਹ ਦਿੱਤੀਆਂ ਜਾਣ ਨੌਕਰੀ ਹਜੇ ਅਗਲੀ ਗੱਲ ਆ ਜਦੋਂ ਇਹ ਕਾਮਯਾਬ ਹੁੰਦੇ ਆ ਅੱਗੇ ਜਾ ਕੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਰਿਟਾਇਰਮੈਂਟ ਤੱਕ ਗੱਲ ਜਾਂਦੀ ਹੁੰਦੀ ਹੈ ਜੌਬ ਉਦੋਂ ਹੁੰਦੀ ਹੈ ਜੌਬਾਂ ਜ਼ਰੂਰ ਮਿਲਦੀਆਂ ਹਨ ਮਾਨਜੋਗ ਸਿੰਘ ਸਾਹਿਬ ਨੇ ਇੱਕ ਕੋਟਾ ਵੱਖਰਾ ਪਲੇਅਰਜ਼ ਵਾਸਤੇ ਰੱਖਿਆ ਹੋਇਆ 500 ਜੌਬ ਹਰ ਸਾਲ ਜਿਹੜੀ ਸਿਰਫ ਪਲੇਅਰਜ਼ ਵਾਸਤੇ ਆ ਉਹਨਾਂ ਨੂੰ ਦਿੱਤੀ ਜਾਣੀ ਆ ਔਰ ਨਾਲ ਦੀ ਨਾਲ ਮੈਂ ਡੀਐਫਓ ਸਾਹਿਬ ਨੂੰ ਕਹੂੰਗੀ ਡੀਐਸਓ ਸਾਹਿਬ ਸਾਡੇ ਜਿਹੜੇ ਨੇ ਡਿਸਟ੍ਰਿਕਟ ਸਪੋਰਟਸ ਆਫੀਸਰ ਨੇ ਉਹ ਅਗਲੇ ਦਿਨਾਂ ਦੇ ਵਿੱਚ ਇੱਥੇ ਚੱਕਰ ਮਾਰਨਗੇ ਇਹਨਾਂ ਦੇ ਕੋਲ ਔਰ ਜੋ ਵੀ ਸਾਡਾ ਪ੍ਰਸ਼ਾਸਨਿਕ ਤੌਰ ਤੇ ਸਰਕਾਰੀ ਤੌਰ ਤੇ ਜਿਹੜੀਆਂ ਜਿੱਥੇ ਜਿੱਥੇ ਵੀ ਇਹਨਾਂ ਨੂੰ ਗਾਈਡੈਂਸ ਤੇ ਨਾਲ ਦੀ ਨਾਲ ਜਿਹੜੀ ਸਹੂਲਤ ਦੀ ਜ਼ਰੂਰਤ ਹੋਊਗੀ ਜਾਂ ਜਿਹੜੇ ਕੋਈ ਫਾਰਮ ਭਰਨੇ ਆ ਜਾਂ ਕਿੱਦਾਂ ਅੱਗੇ ਜਾਣਾ ਉਹਦੇ ਵਾਸਤੇ ਵੀ ਪਰਿਵਾਰ ਨੂੰ ਵੀ ਤੇ ਬੱਚੇ ਨੂੰ ਗਾਈਡ ਕਰਕੇ ਜਾਣਾ ਇਹ ਇਤਾਂ ਦਾ ਜਿਹੜਾ ਟੈਲੈਂਟ ਹੈਗਾ ਬਾਤ ਕਈ ਹੋਰ ਵੀ ਅੱਗੇ ਆਣਾ ਕਰਦੇ ਉਹਨਾਂ ਨੂੰ ਕੀ ਕਰਾਂ ਬਿਲਕੁਲ ਮੈਂ ਚਾਹੂੰਗੀ ਕਿ ਅੱਗੇ ਆਉਣ ਤਾਂ ਕਿ ਅਸੀਂ ਮੈਂ ਸਮਝਦੀ ਕਿ ਜਿੰਨੇ ਬੱਚੇ ਅੱਗੇ ਆਉਣਗੇ ਅਸੀਂ ਖੁਦ ਉਹਨਾਂ ਦੇ ਗਾਈਡ ਬਣ ਕੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਵੱਧ ਤੋਂ ਵੱਧ ਬੱਚੇ ਅੱਗੇ ਆਉਣ ਔਰ ਇਹੀ ਪੰਜਾਬ ਸਰਕਾਰ ਦੀ ਨੀਤੀ ਵੀ ਇਹੀ ਆ ਕਿ ਯੁੱਧ ਨਸ਼ੇ ਵਿਰੁੱਧ ਅਸੀਂ ਪੁਲਿਸ ਦੇ ਜ਼ੋਰ ਦੇ ਨਾਲ ਡੰਡੇ ਦੇ ਜ਼ੋਰ ਦੇ ਨਾਲ ਜਿੰਨਾ ਜਿੰਨਾ ਮਰਜ਼ੀ ਅਸੀਂ ਇਹਦੇ ਤੇ ਲੱਗੇ ਹੋਏ ਹੱਲ ਕਰ ਰਹੇ ਪਰ ਅਸਲ ਜਿਹੜਾ ਹੱਲ ਆ ਉਹ ਜਿਹੜੇ ਸਾਡੇ ਬੱਚੇ ਆ ਉਹ ਆਪਣਾ ਟੈਲੈਂਟ ਗਰਾਊਂਡਾਂ ਦੇ ਵਿੱਚ ਦਿਖਾਉਣ ਔਰ ਆਪਣੇ ਪੂਰੇ ਹਲਕੇ ਦੇ ਵਿੱਚ ਇਸ ਵੇਲੇ ਤਕਰੀਬਨ 30 ਦੇ ਕਰੀਬ ਐਸੀਆਂ ਗਰਾਊਂਡਾਂ ਬਣ ਰਹੀਆਂ ਜਿਹੜੀਆਂ ਜਿਨ੍ਹਾਂ ਦੇ ਉੱਤੇ 40 40 50 50 ਲੱਖ ਵੀ ਔਰ ਕਰੋੜ ਕਰੋੜ ਰੁਪਈਆ ਵੀ ਸਰਕਾਰ ਖਰਚ ਕਰ ਰਹੀ ਆ ਉਹ ਐਸੇ ਕਰਕੇ ਕਰ ਰਹੀ ਆ ਕਿ ਟੈਲੈਂਟ ਜਿਹੜਾ ਆ ਉਹ ਗਰਾਊਂਡਾਂ ਦੇ ਵਿੱਚ ਜਾ ਇੱਕ ਕਹਿਣੋ ਕਿ ਕੀ ਹੋ ਰਿਹਾ ਹੈ ਇਸ ਪ੍ਰੋਗਰਾਮ ਦਾ ਹੈ ਦੇ ਆ ਸੀਮੀ ਜੀ ਦਾ ਕਾਫੀ ਦਾ ਕੰਮ ਹੈ ਕਾਫੀ ਕੀਤਾ ਪਰ ਜੇ ਕਿਤੇ ਇੱਥੇ ਸਾਡੇ ਖੇਡ ਅਕੈਡਮੀ ਕੋਤੇ ਹਰ ਕਿਸੇ ਨੂੰ ਮਿਲਦੀ ਨਹੀਂ ਕਿਤੇ ਨਹੀਂ ਕਿਉਂ ਉਪਰਾਲਾ ਕੀਤਾ ਚੱਲ ਸਕਦਾ ਅ ਬਿਲਕੁਲ ਮੈਂ ਇੱਕ ਤਾਂ ਮੈਂ ਇੰਡੋਰ ਸਪੋਰਟਸ ਅਕੈਡਮੀ ਜਿਹੜੀ ਆ ਉਹ ਮੈਂ ਕਾਫੀ ਦੇਰ ਤੋਂ ਉਹਦੇ ਵਾਸਤੇ ਸਟਰਗਲ ਕਰ ਰਹੀ ਆ ਕਿ ਕੋਸ਼ਿਸ਼ ਹੈ ਮੇਰੀ ਕਿ ਜਲਦੀ ਲੈ ਕੇ ਆ ਜਾਈਏ ਗਗਨਪਾਰਕ ਦੇ ਵਿੱਚ ਇੱਕ ਇੰਡੋਰ ਸਪੋਰਟਸ ਅਕੈਡਮੀ ਜਿਹੜੀ ਜਿਵੇਂ ਇਹੋ ਜਿਹੀਆਂ ਗੇਮਸ ਦੇ ਨਾਲ ਅਸੀਂ ਉੱਥੇ ਕਰਾਂਗੇ ਔਰ ਦੂਸਰਾ ਮੇਰੀ ਇੱਕ ਹੋਰ ਕੋਸ਼ਿਸ਼ ਜਾਰੀ ਆ ਕਿ ਤੁਹਾਡੇ ਇੱਥੇ ਰਵਜਾਸਪੁਰੇ ਦੇ ਵਿੱਚ ਜਿਹੜੀ ਕੁਛ ਜ਼ਮੀਨ ਬਲਾਕ ਸੰਮਤੀ ਦੀ ਪਈ ਆ ਉੱਥੇ ਵੀ ਅਸੀਂ ਇੱਕ ਅੱਛੀ ਵਧੀਆ ਪਲੇਗਰਾਉਂਡ ਜਿੱਥੇ ਵਕ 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 ਗੇਮਾਂ ਦੀਆਂ ਬਣਾਉਣ ਉੱਥੇ ਬਣਾਉਣ ਵਾਸਤੇ ਮੈਂ ਚਾਰਾ ਜੋਈ ਕਰ ਰਹੀ ਹਾਂ ਹਜੇ ਕਿ ਸਾਡੀ ਉੱਥੇ ਗਰਾਊਂਡ ਬਣੇ ਔਰ ਵਕ ਵਕ ਛੋਟੀਆਂ ਵੱਡੀਆਂ ਸਾਰੀਆਂ ਗਰਾਊਂਡਾਂ ਉੱਥੇ ਬਣਨ ਤਾਂ ਕਿ ਸਾਡੇ ਦੇਸ਼ ਦਾ ਸਾਡੇ ਸ਼ਹਿਰ ਦਾ ਟੈਲੈਂਟ ਜਿਹੜਾ ਉੱਥੇ ਜਾ ਕੇ ਖੇਡ ਸਕੇ